ਸਸਰੀਆਂ ਕਾਲ ਪੰਜਾਬੀਓ ਤੁਸੀਂ ਜੁੜੇ ਹੋ ਪੰਜਾਬੀ ਵੇਖਤਾ ਨਿਊਜ਼ ਨਾਲ ਪੰਜਾਬ ਦੀ ਵੱਡੀ ਖਬਰ ਹਾਂਜੀ ਪੰਜਾਬੀਓ ਸਸਰੀ ਕਾਲ ਜਿਹੜੀ ਖਬਰ ਤੁਸੀਂ ਅੱਜ ਸੁਣਨੇ ਜਾ ਰਹੇ ਹੋ ਰਾਜਵੀਰ ਜਵੰਦਾ ਦੀ ਪਤਨੀ ਤੇ ਫੇਰ ਤੋਂ ਦੋਸ਼ ਲਾਗੇ ਨੇ ਔਰ ਕੌਣ ਆਉਣ ਵਾਲਾ ਇਹ ਖਬਰ ਬੜੀ ਅਹਿਮ ਪੰਜਾਬ ਦੇ ਲੋਕਾਂ ਪ੍ਰਤੀ ਕਿਉਂਕਿ ਪੰਜਾਬ ਦੇ ਅੰਦਰ ਰਾਜਵੀਰ ਜਵੰਦੇ ਨੂੰ ਬੇਹੱਦ ਜਿਆਦੇ ਲੋਕਪ੍ਰੀਆ ਇੱਕ ਕਲਾਕਾਰ ਸੀ ਜਿਹੜੇ ਬੱਚਾ-ਬੱਚਾ ਪੰਜਾਬ ਦਾ ਛੋਟਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਬੜਾ ਲੋਕ ਚਾਹੁੰਦੇ ਸੀ ਉਹਨਾਂ ਦਾ ਫੇਰ ਤੋਂ ਮੁੱਦਾ ਫੇਰ ਪੜਖ ਚੁੱਕਿਆ ਔਰ ਦੂਜੇ ਪਾਸੇ ਹੈ ਜੀ ਦਲਜੀਤ ਦੋਸਾਜ ਜਿਨ੍ਹਾਂ ਨੇ ਪੈਰੀ ਹੱਥ ਅਮਿਤਾਬ ਵਚਨ ਦੇ ਦਾ ਦਿੱਤੇ ਸੀ ਉਹਨਾਂ ਦਾ ਵੀ ਇੱਕ ਬਹੁਤ ਵੱਡਾ ਵਿਵਾਦ ਖੜਾ ਹੋ ਗਿਆ ਕਿਉਂਕਿ ਦਲਜੀਤ ਦੋਸਾਜ ਦਰਸਾਲ ਦੇ ਵਿੱਚ ਵਿੱਚ 90% ਲੋਕ ਇਸ ਗੱਲ ਨੂੰ ਨਹੀਂ ਜਾਣਦੇ ਕਿ ਦਲਜੀਤ ਦੋਸਾਜ ਜਿਸ ਕੰਮ ਪ੍ਰਤੀ ਗਿਆ ਸੀ ਔਰ ਪਹਿਲੇ ਹੱਥ ਲਾਉਣ ਦਾ ਮਕਸਦ ਪੂਰਾ ਮਾਮਲਾ ਤੁਹਾਡੇ ਅੱਜ ਸਾਹਮਣੇ ਪੇਸ਼ ਕਰਾਂਗੇ ਕਿਉਂਕਿ ਬਹੁਤ ਸਾਰੇ ਸਾਡੇ ਪੰਜਾਬ ਦੇ ਲੋਕ ਨੇ ਜਿਹੜੇ ਕਿਸੇ ਗੱਲ ਤੋਂ ਅਨਜਾਨ ਨੇ ਕਿ ਦਲਜੀਤ ਦੋਸਾਂ ਦਾ ਮਕਸਦ ਕੀ ਸੀ ਸੁਣੋਗੇ ਤਾਂ ਹੈਰਾਨ ਹੋ ਜਾਓਗੇ ਔਰ ਦੂਜੇ ਪਾਸੇ ਰਾਜਵੀਰ ਜਵੰਦਾ ਦੀ ਪਤਨੀ ਤੇ ਦੋਸ਼ ਕਿਨੇ ਲਾਏ ਦੀ ਕਿਉਂਕਿ ਰਾਜਵੀਰ ਜਵੰਦਾ ਸਾਡੇ ਵਿੱਚ ਤਾਂ ਨਹੀਂ ਹੈ ਪਰ ਜਿਹੜੀ ਹੁਣ ਖਬਰ ਉਹ ਰਾਜਵੀਰ ਜਵੰਦਾ ਦੀ ਪਤਨੀ ਤੇ ਦੋਸ਼ ਲੱਗਣ ਦੀ ਔਰ ਕੀਨੇ ਲਾਇਨੇ ਮਾਮਲਾ ਬੜਾ ਗੰਭੀਰ ਆ ਕਿਉਂਕਿ ਪੰਜਾਬ ਪਰ ਦੇ ਲੋਕ ਬੜਾ ਪਿਆਰ ਕਰਦੇ ਨੇ ਅੱਜ ਵੀ ਕਰ ਰਹੇ ਆ ਰਾਜਵੀਰ ਜਵੰਦਾ ਚਾਹੇ ਸਾਡੇ ਵਿੱਚ ਨਹੀਂ ਆ ਪਰ ਸਾਡੇ ਹੀ ਪੰਜਾਬ ਦੇ ਵਿੱਚ ਫੇਰ ਤੋਂ ਦੋਵੇਂ ਖਬਰਾਂ ਨੇ ਤਹਿਲਕਾ ਮਚਾ ਕੇ ਰੱਖ ਦਿੱਤਾ ਕਿਉਂਕਿ ਰਾਜਵੀਰ ਜਵੰਦਾ ਦੀ ਜਿਹੜੀ ਪੱਤੀ ਮੇਸ ਹੈ ਜਹਾਦਰਜੀ ਦਸਾਂਝ ਦੀ ਹਮੇ ਤੱਕ ਕੀ ਹੋ ਰਹੀ ਆ ਮਾਮਲਾ ਕੀ ਆ ਇਹ ਪੂਰਾ ਤੁਹਾਡੇ ਨਾਲ ਅੱਜ ਸਾਂਝਾ ਕਰਦੇ ਆ ਪਹਿਲੀ ਖਬਰ ਹੈ ਜੀ ਦਿਲਜੀਤ ਦਸਾਜ ਉਹ ਵੀ ਸਾਡੇ ਪੰਜਾਬ ਦੇ ਕਨਾਮੀ ਸਿੰਘਰ ਨੇ ਅਕਸਰ ਸਾਡੇ ਪੰਜਾਬ ਦੇ ਅੰਦਰ ਦੇਖਿਆ ਕਿ ਜਿੰਨੇ ਵੀ ਸਾਡੇ ਫਨਕਾਰ ਜਿੰਨੇ ਵੀ ਸਾਡੇ ਕਲਾਕਾਰ ਬਹੁਤ ਚਕੋਟੇ ਦੇ ਉਹਨਾਂ ਦੇ ਨਾਲ ਇਹੀ ਵਰਤਾਰਾ ਹੁੰਦਾ ਆ ਰਿਹਾ ਸੀ ਤਾਂ ਦਿਲਜੀਤ ਦਸਾਜ ਤੇ ਆਜੋ ਵੀ ਪਹਿਲੀ ਖਬਰ ਦਿਲਜੀਤ ਦਸਾਜ ਦੀ ਕਿ ਜਿਹਨੇ ਪੂਰੇ ਪੰਜਾਬ ਭਰ ਦੇ ਨਹੀਂ ਮੁਲਖਾਂ ਤੱਕ ਇਹ ਗੱਲ ਜਾ ਚੁੱਕੀ ਹੈ ਕਿ ਭਾਈ ਅਮਿਤਪ ਬਚਨ ਦੇ ਕੇਬੀਸੀ ਦੇ ਸ਼ੋਅ ਤੇ ਦਰਜੀਤ ਦਸਾਂਜਰੇ ਪੈਰੀ ਹੱਥ ਲਾਏ ਨੇ ਦਰਸਾਤਾਂ ਦੇ ਵਿੱਚ ਉਹ ਕਰੈਕਟਰ ਨੂੰ ਦੇਖ ਕੇ ਲੱਗੇ ਨੇ ਉਹ ਕੋਈ ਨਿੱਜੀ ਤੌਰ ਤੇ ਨਹੀਂ ਲਾਈ ਸੀ ਸਾਡੇ ਪੰਜਾਬੀਆਂ ਦਾ ਇਹ ਕਲਚਰ ਵੀ ਹੈ ਵੱਡਿਆਂ ਦੀ ਇੱਜ਼ਤ ਕਰਨਾ ਔਰ ਦੂਜੇ ਪਾਸੇ ਅਨਿਤਾ ਬਚਨ ਤੇ ਦੋਸ਼ੇ ਲੱਗਦੇ ਨੇ ਕਹਿੰਦੇ ਜੀ ਉਹਨੇ 1984 ਦੇ ਅੰਦਰ ਸਿੱਖਿਆ ਦੇ ਉੱਤੇ ਬਹੁਤ ਵੱਡੀ ਟਿੱਪਣੀ ਕੀਤੀ ਸੀ ਉਹ ਤੁਹਾਨੂੰ ਅੱਗੇ ਦੱਸਾਂਗੇ ਜੀ ਤੋਂ ਸਾਡਾ ਪੰਜਾਬ ਵਿਰੁੱਧ ਹੋ ਗਿਆ ਸੀ ਅਮਿਤਾ ਬਚਨ ਦੇ ਤਾਂ ਦਲਜੀਤ ਨੇ ਉੱਥੇ ਜਾ ਕੇ ਕਿਹਾ ਕਿ ਕਿਉਂ ਗਿਆ ਸੀ ਦਰਾਂਸਲ ਦੇ ਵਿੱਚ ਉਹ ਪੰਜਾਬ ਪ੍ਰਤੀ ਇੱਕ ਮੈਸੇਜ ਦੇਣਾ ਚਾਹੁੰਦਾ ਸੀ ਵੱਡੇ ਪੱਧਰ ਤੇ ਕਿਹੇ ਨੈਸ਼ਨਲ ਪੱਧਰ ਤੇ ਇਹ ਗੱਲ ਜਾਵੇ ਪੰਜਾਬ ਦੇ ਵਿੱਚ ਜਿਹੜੀ ਹੜਾ ਨੇ ਮਾਰ ਪਾਈ ਸੀ ਉਸ ਗੱਲ ਨੂੰ ਉਸ ਮੰਚ ਤੇ ਤੇ ਰਹਿ ਗਿਆ ਜਿਹੜੇ ਪੈਸੇ ਖੇਡ ਦੇ ਦਰਾਂਲ ਉੱਥੇ ਜਿੱਤੇ ਗਏ 50 ਲੱਖ ਰੁਪਈਆ ਉਹ ਪੰਜਾਬ ਪ੍ਰਤੀ ਸਿੱਖ ਗਲੋਬਲ ਜਿਹੜੀ ਸਾਡੀ ਇੱਕ ਸੰਸਥਾ ਹੈਗੀ ਉਹਨਾਂ ਨੂੰ ਦੇਣ ਦਾ ਵਾਅਦਾ ਕੀਤਾ ਗਿਆ ਔਰ ਦਲਜੀਤ ਦਾ ਸਾਜ ਏ ਵੀ ਕਹਿੰਦੇ ਨੇ ਕਿ ਭਾਈ ਇੰਨੇ ਕੁ ਪੈਸੇ ਤਾਂ ਅਸੀਂ ਵੈਸੇ ਵੀ ਦੇ ਸਕਦੇ ਹਾਂ ਪਰ ਅਸੀਂ ਨੈਸ਼ਨਲ ਪੱਧਰ ਤੇ ਇਹ ਮੈਸੇਜ ਦੇਣਾ ਚਾਹੁੰਦੇ ਸੀ ਕਿ ਪੂਰਾ ਪੰਜਾਬ ਆ ਜਿਹੜਾ ਉਹ ਪਾਣੀ ਦੀ ਮਾਰ ਦੇ ਵਿੱਚ ਆ ਚੁੱਕਿਆ ਸੀ ਤਾਂ ਪੰਜਾਬ ਦੀ ਮਦਦ ਕੀਤੀ ਜਾਵੇ ਅਕਸਰ ਉਹਨਾਂ ਨੇ ਲੋਕਾਂ ਨੂੰ ਜਾਗਰਤ ਕਰਨ ਦੀ ਉੱਤੇ ਗੱਲ ਕਹੀ ਸੀ ਤਾਂ ਲੋਕਾਂ ਨੇ ਵਿਵਾਦ ਖੜਾ ਕਰ ਦਿੱਤਾ ਕਹਿੰਦੇ ਜੀ ਦਲਜੀਤ ਨੇ ਪਹਿਰੇ ਹੱਥ ਲਾ ਦਿੱਤੇ ਨੇ ਅਮਿਤਾ ਬਚਨ ਦੇ ਬਹੁਤ ਸਾਰੀਆਂ ਤਾਕੀਆਂ ਮਿਲੀਆਂ ਇਹ ਤਦਕੇ ਪੰਨੂ ਨੇ ਅਮਰੀਕਾ ਦੇ ਵਿੱਚੋਂ ਧਮਕੀ ਦਿੱਤੀ ਦਲਜੀਤ ਨੂੰ ਕਿ ਅਸੀਂ ਤੇਰਾ ਸ਼ੋਅ ਨਹੀਂ ਲੱਗਣ ਦੇਵਾਂਗੇ ਅਸੀਂ ਫਲਾਣਾ ਕਰਦੇ ਹਾਂਗੇ ਬਹੁਤ ਸਾਰੀਆਂ ਧਮਕੀਆਂ ਅਕਸਰ ਪੰਜਾਬ ਦੇ ਲੋਕ ਆਪਣੇ ਆਪਿਆਂ ਦੀ ਹਿਲਟਾ ਖਿੱਚਦੇ ਨੇ ਇਹ ਅਕਸਰ ਤੁਸੀਂ ਵੇਖਿਆ ਤਾਂ ਇਹ ਦਲਜੀਤ ਦਸਾਂਜ ਦਾ ਜਿਹੜਾ ਕਿ ਮੈਸੇਜ ਦੇਣਾ ਇੱਕ ਮਕਸਦ ਸੀ ਇਸ ਨੂੰ ਕਿਸੇ ਵੀ ਵਿਵਾਦ ਦੇ ਨਾਲ ਲਾ ਜੋੜ ਕੇ ਦੇਖਿਆ ਜਾਵੇ ਔਰ ਦੂਜੇ ਪਾਸੇ ਆਜੋ ਵੀ ਜਿਹੜੇ ਰਾਜਵੀਰ ਜਵੰਦਾ ਔਰ ਰਾਜਵੀਰ ਜਵੰਦਾ ਦੀ ਫੇਰ ਤੋਂ ਖਬਰ ਹਰ ਲੰਨੇ ਵਿੱਚ ਪ੍ਰਵੇਸ਼ ਕਰ ਚੁੱਕੀ ਹੈ ਜਿਨੇ ਪੂਰੇ ਪੰਜਾਬ ਨੂੰ ਫੇਰ ਤੋਂ ਹਿਲਾ ਕੇ ਰੱਖ ਦਿੱਤਾ ਕਿਉਂਕਿ ਗੱਲ ਜਿਹੜੀ ਪਰਿਵਾਰ ਦੇ ਉੱਤੇ ਜਾਂਦੀ ਹੈ ਇਹ ਬੜੀ ਅਸ਼ੰਕਾ ਦੇ ਵਿੱਚ ਆਉਂਦੀ ਹੈ ਹਰ ਕਿਸੇ ਨੂੰ ਪਾਉਂਦੀ ਹੈ ਪਰ ਮੈਂ ਇੱਥੇ ਤੁਹਾਨੂੰ ਇਹਦੀ ਸੱਚਾਈ ਦੱਸਣੀ ਚਾਹੁੰਦਾ ਰਾਜਵੀਰ ਜਵੰਦਾ ਦੀ ਜਿਹੜੀ ਇਹ ਅਪਡੇਟ ਹੈ ਇੱਕ ਚੈਨਲ ਦੇ ਥਰੂ ਦਿੱਤੀ ਜਾ ਰਹੀ ਹੈ ਲਗਾਤਾਰ ਦਿੱਤੀ ਜਾ ਰਹੀ ਹੈ ਪੰਜਾਬ ਅਪਡੇਟ ਉਸ ਚੈਨਲ ਦਾ ਨਾਮ ਹੈ ਜਿੱਥੋਂ ਇਹ ਖਬਰਾਂ ਫੈਲ ਰਹੀਆਂ ਨੇ ਕਿ ਰਾਜਵੀਰ ਜਵੰਦਾ ਦੀ ਵਾਈਫ ਤੇ ਵੱਡੇ ਇਲਜ਼ਾਮ ਲੱਗ ਚੁੱਕੇ ਨੇ ਉਹਨਾਂ ਦੀ ਮਾਂ ਤੇ ਲੱਗ ਚੁੱਕੇ ਨੇ ਇਹ ਖਬਰਾਂ ਅਸਰ ਸੋਸ਼ਲ ਮੀਡੀਆ ਦੇ ਉੱਤੇ ਕਈ ਸਾਰੇ ਚੈਨਲ ਫਲਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ ਇਹ ਦਿੱਤੀ ਗਈ ਹੈ ਜੀ ਪੰਜਾਬ ਅਪਡੇਟ ਚੈਨਲ ਦਾ ਨਾਮ ਹੈ ਤਾਂ ਬਹੁਤ ਸਾਰੇ ਇਹੋ ਜਿਹੇ ਚੈਨਲ ਜਿਹੜੇ ਰਾਜਵੀਰ ਜਵੰਦਾ ਦੀ ਪਤਨੀ ਦੀ ਉਹਨਾਂ ਦੇ ਪਰਿਵਾਰ ਦੀ ਔਰ ਰਾਜਵੀਰ ਜਵੰਦਾ ਦੀ ਹਲੇ ਵੀ ਮਿੱਟੀ ਪਲੀਤ ਔਰ ਮਿੱਟੀ ਪਟ ਰਹੇ ਨੇ ਅਸ ਕਰਕੇ ਦੇ ਵਿੱਚ ਦੋਸ਼ ਸਾਡੇ ਹੀ ਪੰਜਾਬ ਦੇ ਉਹਨਾਂ ਲੋਕਾਂ ਤੇ ਲੱਗਦਾ ਜਿਹੜੇ ਲੋਕ ਗਲਤ ਖਬਰਾਂ ਫੈਲਾਉਂਦੇ ਨੇ ਔਰ ਪੰਜਾਬ ਦਾ ਜਿਹੜਾ ਸਾਡਾ ਕਲਚਰ ਇਸ ਦੇ ਔਰ ਦੂਜੇ ਪਾਸੇ ਸਾਡੇ ਜਿਹੜੇ ਪੰਜਾਬੀ ਸਿੰਗਰ ਨੇ ਜਿਹੜੇ ਸਾਡੇ ਸੱਭਿਆਚਾਰਕ ਨੂੰ ਕਾਇਮ ਰੱਖ ਕੇ ਗਏ ਨੇ ਔਰ ਮਾਂ ਬੋਲੀ ਨੂੰ ਬਹੁਤ ਉੱਚਾ ਕਰਕੇ ਗਏ ਨੇ ਉਹਨਾਂ ਲੋਕਾਂ ਦੀ ਮਿੱਟੀ ਉਛਾਲਣੀ ਉਹਨਾਂ ਲੋਕਾਂ ਦੇ ਉੱਤੇ ਤੌਹਮਤਾ ਲਾਉਣੀ ਆ ਉਹਨਾਂ ਦੇ ਪਰਿਵਾਰ ਤੇ ਲਾਉਣੀ ਆ ਕਿਤੇ ਨਾ ਕਿਤੇ ਇਹ ਬਹੁਤ ਵੱਡੀ ਗਲਤ ਗੱਲ ਆ ਜਿਹੜੀ ਕਿ ਨਹੀਂ ਕਰਨੀ ਚਾਹੀਦੀ ਤਾਂ ਰਾਜਵੀਰ ਜਵੰਦਾ ਦੀ ਜਿਹੜੀ ਪਤਨੀ ਆ ਹੁਣ ਮੈਂ ਇੱਥੇ ਇੱਕ ਜਿਹੜੀ ਗੱਲ ਕਹਿਣੀ ਚਾਹੁੰਦਾ ਇਹਨੂੰ ਗੌਰ ਦੇ ਨਾਲ ਸੁਣਨ ਦੀ ਲੋੜ ਹੈ ਜਿੰਨੇ ਵੀ ਰਾਜਵੀਰ ਜਵੰਦਾ ਨੂੰ ਚਾਉਣ ਵਾਲੇ ਨੇ ਉਹ ਇਸ ਆਵਾਜ਼ ਨੂੰ ਜ਼ਰੂਰ ਚੱਕਣ ਤੇ ਜਿਹੜੀ ਖਬਰ ਗਲਤ ਫੈਲਾਈ ਜਾ ਰਹੀ ਆ ਇਹਦੇ ਨਾਲ ਇਕੱਲੇ ਰਾਜਵੀਰ ਜਵੰਦਾ ਦੇ ਪਰਿਵਾਰ ਨਹੀਂ ਬਲਕਿ ਜਿੰਨੇ ਵੀ ਉਹਨੂੰ ਚਾਉਣ ਵਾਲੇ ਲੋਕ ਨੇ ਜਾਂ ਸਾਡੇ ਪੰਜਾਬ ਭਰ ਦੇ ਵਿੱਚ ਮਾਵਾ ਪੈਣਾ ਬਹੁਤ ਸਾਰੇ ਚਾਹੁੰਦੇ ਨੇ ਸਭ ਨੂੰ ਥੇਸ ਪਹੁੰਚਦੀ ਹੈ ਪਰ ਪੰਜਾਬੀ ਹੋਣ ਦੇ ਨਾਤੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਇਸ ਤੇ ਸਾਡੇ ਹੀ ਪੰਜਾਬ ਦੀ ਸਰਕਾਰ ਨੂੰ ਬੜੇ ਤਰੀਕੇ ਦੇ ਨਾਲ ਇਹ ਤੇ ਛਾੜਬੀਨ ਵੀ ਕਰਵਾਉਣੀ ਚਾਹੀਦੀ ਹੈ ਕਿ ਮਾਮਲਾ ਕੀ ਹੋਇਆ ਸੀ ਔਰ ਦੂਜੇ ਪਾਸੇ ਉਹਨਾਂ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਹਰ ਰੋਜ਼ ਰਾਜਵੀਰ ਜਵੰਦਾ ਦੀ ਮਿੱਟੀ ਪਲੀਤ ਕਰਦੇ ਨੇ ਔਰ ਉਹਨੇ ਦੇ ਘਰ ਵਾਲਿਆਂ ਨੂੰ ਚਾਹੀਦਾ ਇਤੇ ਐਕਸ਼ਨ ਲੈਣਾ ਚਾਹੀਦਾ ਜਿੰਨੇ ਵੀ ਰਾਜਵੀਰ ਜਵੰਦਾ ਦੇ دوست ਨੇ ਚਾਹੇ ਉਹ ਕਿੱਡੇ ਵੀ ਕਲਾਕਾਰ ਨੇ ਕੋਈ ਵੀ ਹੈ ਸਾਰਿਆਂ ਨੂੰ ਐਕਸ਼ਨ ਲੈਣਾ ਚਾਹੀਦਾ ਕਿਉਂਕਿ ਰਾਜਵੀਰ ਜਵੰਦਾ ਦੀ ਮੌਤ ਦਾ ਮਖੌਲ ਬਣਾ ਕੇ ਰੱਖ ਦਿੱਤਾ ਇਹਨਾਂ ਪੱਤਰਕਾਰਾਂ ਨੇ ਜਾਂ ਝੂਠੀਆਂ ਖਬਰਾਂ ਲਾਉਣ ਵਾਲਿਆਂ ਨੇ ਇਸ ਕਰਕੇ ਰਾਜਵੀਰ ਜਵੰਦਾ ਦੀ ਸੋਸ਼ਲ ਮੀਡੀਆ ਦੇ ਉੱਤੇ ਕੋਈ ਵੀ ਖਬਰ ਉਹ ਬਿਲਕੁਲ ਝੂਠ ਹੈ ਨਿਰਪੱਖ ਹੋ ਚੁੱਕਿਆ ਹੈ ਕਿ ਮੌਤ ਘਠੇ ਦੇ ਵਿੱਚ ਵੱਜ ਕੇ ਯਾਨੀ ਪਸ਼ੂਆਂ ਦੇ ਨਾਲ ਹੋ ਗਈ ਹੈ ਉਸ ਗੱਲ ਨੂੰ بار بار ਉਸ਼ਾਰਿਆ ਜਾ ਰਿਹਾ ਹੈ ਉਹਦੀ ਪਤਨੀ ਦੇ ਉੱਤੇ ਇਸ ਕਰਕੇ ਉਹਨਾਂ ਤੇ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ ਇਸ ਗੱਲ ਦੀ ਮੰਗ ਉਹਦੇ ਸਾਥੀ ਕਲਾਕਾਰ ਵੀ ਕਰ ਸਕਦੇ ਨੇ ਔਰ ਦੂਜੇ ਪਾਸੇ ਜਿਹੜੇ ਕੋਈ ਉਹਦੇ ਫੈਨ ਨੇ ਫੈਨ ਦੇ ਰੂਪ ਦੇ ਵਿੱਚ ਵੀ ਆ ਕੇ ਇਸ ਗੱਲ ਨੂੰ ਮੁੱਦੇ ਨੂੰ ਚੱਕ ਸਕਦੇ ਨੇ ਠੀਕ ਹੈ ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ ਮੇਰਾ ਵੀਰ ਵੀਡੀਓ ਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਜਰੂਰ ਕਰਨਾ ਬਹੁਤ ਧੰਨਵਾਦ